ਮੇਰਾ ਨਾਮ ਦਵਿੰਦਰ ਕੁਮਾਰ ਭਾਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਮੈਂ ਜਗਤਪੁਰ ਜੱਟਾ ਸਰਾਂ ਤੋਂ ਜੀ।
ਕੀ ਮਾਮਲਾ ਕੀ ਸੀ ਰਾਤੀ ਤੁਹਾਡੇ ਸੱਟਾਂ ਜਿਹੜੀਆਂ ਮਾਰੀਆਂ ਕਿ ਬੰਦਿਆਂ ਨੇ?
ਮੈਂ ਭਾਜੀ ਰਾਤੀ ਘਰ ਨੂੰ ਜਾ ਰਿਹਾ ਸੀਗਾ, ਆਪਣੇ ਧਿਆਨ ਵਿੱਚ ਫੋਨ ਚਲਾਉਂਦਾ ਚਲਾਉਂਦਾ ਮੇਰੇ ਪਿੱਛੇ ਆ ਕੇ ਉਹਨੇ ਫੜ ਕੇ ਮੇਰੇ 'ਤੇ ਹਮਲਾ ਕਰ ਦਿੱਤਾ।
ਕਿਹਨੇ ਕੀਤਾ, ਕਿਹਨੇ?
ਇੱਕ ਉਹਦੇ ਮੁੰਡੇ ਅਮਨਪ੍ਰੀਤ ਮੁੰਡਾ ਆ, ਉਹਦੀ ਮੰਮੀ ਆ ਸੰਤੋਸ਼ ਰਾਣੀ ਅਤੇ ਉਹਦੀ ਭੈਣ ਆ, ਇਹ ਜੀਤੋ ਕਹਿੰਦੇ, ਉਹਨਾਂ ਦਾ ਪੱਕਾ ਨਾਂ ਨਹੀਂ ਮੈਨੂੰ ਪਤਾ ਕੀ ਹੈ।
ਹੂੰ। ਹੂੰ। ਕਿਹੜੇ ਪਿੰਡ ਦੇ ਇਹ?
ਇਹ ਜਗਤਪੁਰ ਸਰਾਂ ਦੇ ਦੋ ਅਣਪਛਾਤੇ ਬੰਦੇ ਨਾਲ ਉਹਨਾਂ ਦੇ।
ਜਗਤਪੁਰ ਜੱਟਾ ਸਰਾਂ।
ਹਾਂਜੀ।
ਅੱਛਾ।
ਅਤੇ ਇਹਨੇ ਮੈਨੂੰ ਪਿੱਛੇ ਫੜ ਲਿਆ ਅਤੇ ਇਹਨੇ ਬਾਹਾਂ ਫੜ ਲਈਆਂ। ਉਹਦੇ ਬ੍ਰਦਰ ਨੇ ਮੇਰੇ ਸਿਰ ਦੇ ਵਿੱਚ ਕੁੰਡਾ ਮਾਰਿਆ ਅਤੇ ਕਿੱਥੇ ਮੂੰਹ 'ਤੇ ਮਾਰਿਆ ਕੁੰਡਾ ਮੇਰੇ, ਮੇਰਾ ਦੰਦ ਟੁੱਟਾ ਹੋਇਆ ਜੀ ਆਹ ਵਾਲਾ।
ਹੂੰ।
ਮੇਰੇ ਤੋਂ ਰੋਟੀ ਨਹੀਂ ਖਾ ਹੁੰਦੀ ਪਈ।
ਤੇ ਸਾਰਿਆਂ ਨੇ ਤੁਹਾਡੇ ਤੇ ਹਮਲਾ ਕੀਤਾ ਇਹਨਾਂ ਨੇ?
ਹਾਂਜੀ, ਸਾਰਿਆਂ ਨੇ।
ਕਾਰਨ ਕੀ ਸੀਗਾ ਮਾਰਨ ਦਾ?
ਕਾਰਨ ਕੁਛ ਵੀ ਨਹੀਂ ਜੀ, ਮੈਨੂੰ ਪਿੱਛ ਪਿੱਛੇ ਆ ਕੇ ਫੜ ਲਿਆ। ਮੈਨੂੰ ਕਹਿੰਦੇ ਤੁਸੀਂ ਸਾਨੂੰ ਮੇਰੇ ਨਾਲ ਗਾਲੀ ਗਲੋਚ ਕਰਕੇ ਗਿਆ ਸੀ। ਮੈਂ ਕੋਈ ਗਾਲੀ ਗਲੋਚ ਨਹੀਂ ਕੀਤੀ ਇਹਨਾਂ ਨਾਲ ਜੀ।
ਨਹੀਂ, ਤੁਹਾਡੇ ਵੱਲੋਂ ਕੋਈ ਮਾੜੀ ਮੋਟੀ ਤੁਹਾਡੀ ਪੁਰਾਣੀ ਰੰਜਿਸ਼ ਤਾਂ ਨਹੀਂ ਕੋਈ ਪੁਰਾਣੀ ਕੋਈ ਪਹਿਲਾਂ ਕੋਈ?
ਪੁਰਾਣੀ ਵੀ ਨਹੀਂ ਸੀ। ਪਿ- ਪਿਛਲੀ ਵਾਰ ਵੀ ਇਹਨੇ ਨਾ ਮੈਨੂੰ ਸਾਡੇ ਘਰ ਦੇ ਦਾਤ ਲੈ ਕੇ ਆਇਆ ਸੀ ਇਹ।
ਹਾਂ।
ਉਦੋਂ ਮੈਂ ਘਰੇ ਨਹੀਂ ਸੀਗਾ, ਮੇਰੇ ਮੰਮੀ ਹੋਣੀ ਸੀ ਅਤੇ ਮੇਰੀ ਛੋਟੀ ਭਰਾ ਦੀ ਘਰ ਵਾਲੀ ਸੀਗੀ।
ਅੱਛਾ।
ਅਤੇ ਉਦੋਂ ਵੀ ਆਇਆ ਸੀਗਾ। ਉਦੋਂ ਪਿੰਡ ਦੇ ਵਿੱਚ ਪ੍ਰੋਗਰਾਮ ਚੱਲ ਰਿਹਾ ਤੀਆਂ ਦਾ, ਕਮ ਸੇ ਕਮ ਨਹੀਂ ਉੱਥੇ ਤ- ਤਿੰਨ ਚਾਰ ਬੰਦੇ ਨੇ ਦੇਖਿਆ ਦਾਤ ਲੈ ਕੇ ਆਏ ਘਰ।
ਹੂੰ। ਕਿੰਨੇ ਕਿੰਨੇ ਕੁ ਵਜੇ ਦੀ ਘਟਨਾ ਰਾਤ ਦੀ ਇਹ?
ਇਹ ਰਾਤ ਦੀ ਹੈਗੀ ਘਟਨਾ ਜੀ, ਸਾਢੇ ਕੁ ਨੌ ਵਜੇ ਦੀ।
ਥਾਣਾ ਕਿਹੜਾ ਤੁਹਾਨੂੰ ਪੈਂਦਾ?
ਥਾਣਾ ਸਲਾਮਪੁਰਾ ਜੀ।
ਤੇ ਤੁਸੀਂ ਫੋਨ ਨੂੰ ਕੀਤਾ ਪੁਲਿਸ ਨੂੰ ਰਾਤੀ ਮੌਕੇ ਤੇ?
ਇਹ ਨਹੀਂ ਜੀ, ਮੈਂ ਇੱਥੇ ਆ ਕੇ ਆਪਣੀ ਰਿਪੋਰਟ ਲਿਖਾਈ ਹੈ ਜੀ।
ਠੀਕ ਹੈ। ਕਿੰਨੇ ਕੁ ਟਾਂਕੇ ਲੱਗੇ ਤੁਹਾਡੇ ਹੁਣ?
ਟਾਂਕੇ ਮੇਰੇ ਜੀ ਸਿਰ 'ਚ ਮਾਰਿਆ ਜੀ, ਟਾਂਕੇ ਬਹੁਤ ਡੂੰਘੇ ਸੀ, ਮੇਰੇ ਤੋਂ ਲਗ- ਲਗਵਾਏ ਨਹੀਂ ਗਏ ਜੀ।
ਸਿਰ 'ਚ ਮਾਰਿਆ ਇਹਨਾਂ ਨੇ? ਸਿਰ 'ਚ ਮਾਰਿਆ ਵਾ? ਅੱਛਾ, ਤੇ ਦੰਦ ਤੇ ਵੀ ਮਾਰਿਆ ਤੁਹਾਡੇ ਇਹਨਾਂ ਨੇ?
ਦੰਦ 'ਤੇ ਹਾਂਜੀ, ਦੰਦ ਟੁੱਟਾ ਹੋਇਆ ਜੀ।
ਕੀ ਮਾਰਿਆ ਕੀ ਇੱਥੇ?
ਇੱਥੇ ਵੀ ਕੁੰਡਾ ਮਾਰਿਆ ਉਹਨੇ ਜੀ ਜ਼ੋਰ ਨਾਲ।
ਅੱਛਾ, ਇੱਕ ਤੁਸੀਂ ਸੈਕਟਰੀ ਦੱਸਦੇ ਸੀ, ਸੈਕਟਰੀ ਕੌਣ ਆ ਪਿੰਡ ਦਾ ਤੁਹਾਡੇ?
ਇਹਨਾਂ ਦਾ ਡੈਡੀ ਹੈ ਜੀ।
ਕੀ ਨਾਮ ਸੈਕਟਰੀ ਦਾ?
ਉਹਦਾ ਨਾਮ ਹੈਗਾ ਬਾਲ ਕ੍ਰਿਸ਼ਨ ਜੀ।
ਅੱਛਾ, ਪਿੰਡ ਦੇ ਸੈਕਟਰੀ ਹੈ ਜਾਂ ਕਿਸੇ ਗੁਰਦੁਆਰੇ ਦੇ?
ਇਹ ਜੀ ਡੇਰਾ ਸੱਚਖੰਡ ਪੰਡਵਾ, ਉੱਥੇ ਸਟੇਜ 'ਤੇ ਸੈਕਟਰੀ ਉੱਥੇ ਜੀ।
ਅੱਛਾ, ਸਟੇਟ ਸੈਕਟਰੀ ਆ ਉਹ।
ਹਾਂਜੀ ਹਾਂਜੀ।
ਓਕੇ, ਤੁਹਾਡੀ ਗੱਲਬਾਤ ਹੋਈ ਕਿ ਸਰਪੰਚ ਨਾਲ ਹੋਈ ਗੱਲਬਾਤ ਕੋਈ ਪਿੰਡ ਦੇ?
ਸਰਪੰਚ ਨਾਲ ਹੋਈ ਸੀ, ਸਰਪੰਚ ਕਹਿੰਦਾ ਵੀ ਮਤਲਬ ਤੂੰ ਥਾਣੇ ਪਰਚਾ ਕਰਾ ਲਾ, ਅੱਗੇ ਵੀ ਪਰਚੇ ਇਹਨਾਂ ਦੇ ਕਰਾਏ ਕਰਵਾਏ ਹੋਏ, ਉਹ ਕਹਿੰਦਾ ਮੇਰੇ ਵੱਸੋਂ ਬਾਹਰ ਹੈ।
ਅੱਛਾ, ਯਾਨੀ ਕਿ ਪੁਰਾਣੀ ਰੰਜਿਸ਼ ਤੁਹਾਡੀ ਤੁਹਾਡੀ ਨਾ।
ਹਾਂਜੀ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਇਹ ਮੰਗ ਕਰੂੰਗਾ ਜੋ ਬਣਦੀ ਕਾਰਵਾਈ ਇਹਨਾਂ ਦੀ ਕੀਤੀ ਜਾਵੇ ਜੀ।
ਠੀਕ ਹੈ।
ਗੁਰਦੇਵ ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਲਕ੍ਰਿਸ਼ਨ ਵਾਸੀ ਜਗਤਪੁਰ ਜੱਟਾਂ ਆਪ ਸਾਰੀਆਂ ਸੰਗਤਾਂ ਨੂੰ ਨਮਸਕਾਰ ਕਰਦਾ ਹੋਇਆ ਬੇਨਤੀ ਕਰਦਾ ਕਿ ਜੋ ਜੋਗਿੰਦਰਪਾਲ ਸਾਬੀ ਸਨ of Shri Madan Lal ਵਾਸੀ ਜਗਤਪੁਰ ਜੱਟਾਂ ਨੇ ਬਹੁਤ ਸਾਰੇ ਝੂਠੇ ਆਰੋਪ ਲਾ ਕੇ ਇਹ ਬਿਆਨ ਦਿੱਤੇ ਨੇ। ਮੈਂ ਦਾਸ ਸਾਰੀਆਂ ਸੰਗਤਾਂ ਨੂੰ ਔਰ ਪੂਰੇ ਪੰਜਾਬ ਨੂੰ ਦੱਸਣਾ ਚਾਹੁੰਦਾ ਕਿ ਕਈ ਵਾਰ ਇਸ ਬੰਦੇ ਨੇ ਬਹੁਤ ਘਿਨਾਉਣੀਆਂ ਹਰਕਤਾਂ ਕੀਤੀਆਂ। ਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਤੇ ਤੀਹ ਫਰਵਰੀ ਨੂੰ ਜਾਂ ਇੱਕ ਦੋ ਦਿਨ ਪਹਿਲਾਂ, ਦਾਸ ਨੂੰ ਪੂਰੀ ਡੇਟ ਚੇਤੇ, ਫਿਰ ਅਣਪਛਾਤੇ ਵਿਅਕਤੀ ਲਿਆ ਕੇ ਬਾਹਰੋਂ ਇਸੇ ਮੁੰਡੇ ਨੂੰ ਜਿਹਦੇ ਨਾਲ ਇਹਦੀ ਲੜਾਈ ਹੋਈ ਹੈ, ਕੁੱਟਮਾਰ ਕੀਤੀ, ਦਾਤ ਮਾਰਿਆ ਮੋਢੇ ਤੇ ਔਰ ਉੱਥੇ ਬੇਹੋਸ਼ ਕਰਕੇ ਸਿੱਟ ਗਏ। ਔਰ ਉਸ ਤੋਂ ਬਾਅਦ ਅਸੀਂ ਉਹਨੂੰ ਸਿਵਲ ਹਸਪੀਟਲ ਦਾਖਲ ਕਰਾਇਆ ਔਰ ਉਸ ਤੋਂ ਬਾਅਦ ਅਸੀਂ ਫਿਰ ਵੀ ਇੱਥੇ ਕੋਈ ਕਾਰਵਾਈ ਨਹੀਂ ਕਰਾਈ, ਚਲੋ ਕੋਈ ਗੱਲ ਨਹੀਂ, ਨਿਆਣੇ ਆ, ਕਈ ਵਾਰੀ ਲੜ ਪੈਂਦੇ ਆ। ਉਸ ਤੋਂ ਬਾਅਦ ਇਹ ਭਾਣੋਕੀ ਰੋਡ ਤੇ ਕਈ ਵਾਰੀ ਮੇਰੇ ਮੁੰਡੇ ਨੂੰ ਘੇਰਿਆ ਔਰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ, ਮੈਂ ਤੈਨੂੰ ਦੇਖਣਾ, ਤੈਨੂੰ ਛੱਡਣਾ ਨਹੀਂ ਮੈਂ। ਇਸ ਤਰ੍ਹਾਂ ਦੇ ਬਹੁਤ ਸਾਰੇ ਝੂਠੇ ਆਰੋਪ ਜਿਹੜੇ ਕਈ ਵਾਰੀ ਲਾ ਕੇ ਬੰਦਾ ਅਣਜਾਣਪੁਣੇ 'ਚ ਕਈ ਵਾਰੀ ਅਸੀਂ ਗੌਰ ਹੀ ਨਹੀਂ ਕੀਤੀ, ਚਲੋ ਛੱਡੋ ਕੋਈ ਗੱਲ ਨਹੀਂ। ਸੋ ਇਸ ਵਾਰ ਦਾਸ ਧੀਆਂ ਭੈਣਾਂ ਵਾਲਾ ਔਰ ਸਮਾਜ ਵਿੱਚ ਰਹਿੰਦਾ ਆ, ਪਿੰਡ ਦੇ ਵਿੱਚ ਦਾਸ ਵਸਦਾ ਆ, ਕੋਈ ਐਸੀ ਕਦੇ ਗੱਲ ਨਹੀਂ ਹੋਈ। ਪਰ ਇਹ ਬੰਦਾ ਜਦੋਂ ਵੀ ਟੱਕਰਦਾ ਇਹ ਗਾਲ ਕੱਢਦਾ ਔਰ ਗਲੋਚ ਕਰਦਾ, ਸ਼ਰਾਬ ਦਾ ਆਦੀ ਆ, ਨਸ਼ਿਆਂ ਦਾ ਆਦੀ ਆ, ਘਰ ਵਿੱਚ ਰਹਿੰਦਾ ਨਹੀਂ, ਘਰ ਟੁੱਟਾ ਫੁੱਟਾ ਨਰਕ ਦਾ ਘਰ ਬਣਾਇਆ ਹੋਇਆ ਇਹਨੇ, ਮੇਰਾ ਬਿਲਕੁਲ ਗੁਆਂਢੀ ਆ ਔਰ ਜਿਹਦੇ ਨਾਲ ਮੇਰੇ ਵੀ ਮਕਾਨਾਂ ਨੂੰ ਵੀ ਬਹੁਤ ਵੱਡਾ ਨੁਕਸਾਨ ਹੋਇਆ। ਮੈਂ ਬਹੁਤ ਸਾਰੇ ਪਤਵੰਤਿਆਂ ਨੂੰ ਕਈ ਵਾਰੀ ਦੱਸ ਚੁੱਕਾ। ਸੋ ਇਸ ਵਾਰ ਇਹ ਪਰਸੋਂ ਚੌਥ ਰਾਤ ਨੂੰ ਸ਼ਰਾਬ ਪੀ ਕੇ ਆਇਆ ਔਰ ਮੁੰਡਾ ਮੇਰਾ ਬਾਹਰ ਖੜਾ ਸੀ, ਹੋਰ ਵੀ ਘਰ ਦੇ ਕਈ ਮੈਂਬਰ ਬਾਹਰ ਖੜੇ ਸਨ। ਇਹ ਗਾਲ ਕੱਢ ਕੇ ਗਿਆ, ਮੈਂ ਤੈਨੂੰ ਦੇਖਣਾ, ਮੈਂ ਤੈਨੂੰ ਛੱਡਣਾ ਨਹੀਂ। ਔਰ ਜਦੋਂ ਇਹਨੇ ਦੇਖਿਆ ਵੀ ਇਹ ਤਾਂ ਬੋਲਿਆ ਨਹੀਂ, ਇਹਦੇ ਮਗਰ ਕੋਈ ਨਿਕਲਿਆ ਨਹੀਂ, ਮੈਂ ਕੋਈ ਨਾ ਕੋਈ ਘਿਨਾਉਣੀ ਹਰਕਤ ਕਰਾਂ ਜਾਂ ਇਹਦੇ ਕੁਛ ਮਾਰਾਂ। ਔਰ ਇਹ ਫਿਰ ਆਇਆ, ਇਹਨੇ ਫਿਰ ਗਾਲ ਕੱਢੀ ਤੇ ਉਹ ਮੁੰਡੇ ਮੇਰੇ ਨੇ ਇਹਨੂੰ ਜ਼ਰੂਰ ਫਿਰ ਕਿਹਾ ਵੀ ਤੂੰ ਗਾਲਾਂ ਕਿਉਂ ਕੱਢਦਾ। ਇਹ ਹੱਥੋਂ ਪਾਈ ਹੋ ਪਿਆ, ਹੱਥੋਂ ਪਾਈ ਹੋ ਕੇ ਇਹਨੂੰ ਫਿਰ ਪਤਾ ਲੱਗ ਗਿਆ ਵੀ ਮੈਂ ਸ਼ਰਾਬੀ ਆ, ਇਹ ਸੋਫੀ ਆ, ਮੈਨੂੰ ਇਹ ਜ਼ਰੂਰ ਕੁਛ ਨਾ ਕੁਛ ਕਰਨਗੇ। ਪਰ ਉੱਥੇ ਮੇਰੀ ਜਨਾਨੀ ਨੂੰ ਪਤਾ ਲੱਗਾ, ਮੇਰੀ ਔਰਤ ਨੂੰ ਪਤਾ ਲੱਗਾ, ਜੋ ਕਿ ਬਲਾਕ ਸੰਮਤੀ ਮੈਂਬਰ ਰਹੇ ਆ ਕਾਂਗਰਸ ਪਾਰਟੀ ਵੱਲੋਂ, ਔਰ ਉਹਨਾਂ ਨੇ ਦੁਬਾਰਾ ਜਾ ਕੇ ਬਾਹਰ ਇਹਨਾਂ ਨੂੰ ਛੁਡਾਇਆ, ਦੂਰ ਦੂਰ ਕੀਤੇ। ਇਹਦੀਆਂ ਚੱਪਲਾਂ ਵੀ ਉੱਥੇ ਰਹਿ ਗਈਆਂ, ਸਾਡੇ ਘਰ ਦੇ ਵਿੱਚ ਪਈਆਂ ਨੇ, ਘਰ ਦੇ ਮੂਹਰੇ ਆ ਕੇ ਲੜਾਈ ਕੀਤੀ ਆ ਔਰ ਇਹ ਦੌੜ ਗਿਆ। ਫਿਰ ਇਹ ਬਹੁਤ ਸਾਰੇ ਸ਼ਰਾਰਤੀ ਅਨਸਰ ਪਿੰਡਾਂ ਦੇ ਵਿੱਚ ਹੁੰਦੇ ਆ, ਮੈਂ ਦੱਸਣਾ ਨਹੀਂ ਚਾਹੁੰਦਾ, ਨਾ ਮੈਂ ਨਾਂ ਲੈਣਾ ਚਾਹੁੰਦਾ। ਇਹਨੂੰ ਚੱਕ ਥਲ ਕੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਔਰ ਬਹੁਤ ਸਾਰੇ ਕੋਈ ਸੱਟ ਨਹੀਂ ਲੱਗੀ, ਕੋਈ ਇਹਦੇ ਮਾਰਿਆ ਨਹੀਂ, ਕੋਈ ਕੁਛ ਨਹੀਂ, ਹੱਥੋਂ ਪਾਈ ਜ਼ਰੂਰ ਹੋਏ ਆ, ਗਲੋਂ ਗਾਲੀ ਹੋਏ ਆ ਇਹ ਇੱਕ ਦੂਜੇ ਨਾਲ। ਪਰ ਮੇਰੀ ਮਿਸਜ ਨੇ, ਮੇਰੀ ਆਪਣੀ ਲੜਕੀ ਨੇ, ਹੋਰ ਆਂਢ ਗੁਆਂਢ ਨੇ ਇਹਨੂੰ ਛੁਡਾ ਦਿੱਤਾ ਔਰ ਇਹ ਜਾ ਕੇ ਦਾਖਲ ਹੋ ਗਿਆ। ਬਹੁਤ ਸਾਰੇ ਝੂਠੇ ਆਰੋਪ ਲਾਏ ਆ ਇਹਨਾਂ। ਮੈਂ ਇੱਕ ਭਲਾ ਮਾਨਸ ਆਦਮੀ ਹੋਣ ਕਰਕੇ ਨਗਰ ਦੇ ਵਿੱਚ ਤੁਸੀਂ ਜਿਹਨੂੰ ਮਰਜ਼ੀ ਪੁੱਛ ਸਕਦੇ ਆ, ਅਸੀਂ ਬਿਲਕੁਲ ਸੇਫ ਆ। ਔਰ ਮੈਂ ਇਹ ਹੁਣ ਵੀ ਚਾਹੁੰਦਾ ਬਈ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਇਹ ਨਾ ਕਰੇ। ਸਾਡੇ ਪੇਸ਼ ਪੈ ਚੁੱਕਾ ਹੈ ਦੋ ਤਿੰਨ ਸਾਲ ਤੋਂ, ਬਹੁਤ ਸਾਰੇ ਨੇ ਕਈ ਵਾਰੀ ਸਾਡੇ ਤੇ ਝੂਠੇ ਇਲਜ਼ਾਮ ਵੀ ਲਾਏ ਆ, ਹਟਦਾ ਹੈ ਨਹੀਂ, ਇਹਨੂੰ ਲੋਕੀ ਚੱਕ ਦਿੰਦੇ ਆ, ਇਹ ਫਸ ਪੈਂਦਾ ਔਰ ਇਹ ਲੋਕਾਂ ਦੇ ਮਗਰ ਲਾ ਕੇ ਸਾਡਾ ਕੋਈ ਨੁਕਸਾਨ, ਕੱਲ੍ਹ ਨੂੰ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ ਤੇ ਇਹ ਖੁਦ ਜ਼ਿੰਮੇਵਾਰ ਹੋਊਗਾ। ਫਿਰ ਅਸੀਂ ਆਪ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਸਮਾਜ ਨੂੰ, ਨਗਰ ਨੂੰ, ਨਗਰ ਪੰਚਾਇਤ ਨੂੰ, ਇਲਾਕੇ ਨੂੰ, ਮੈਂ ਪ੍ਰਸ਼ਾਸਨ ਤੱਕ ਵੀ ਗਿਆ, ਪਰ ਮੈਂ ਫਿਰ ਵੀ ਇਹਨੂੰ ਮਾਫ ਹੀ ਕੀਤਾ। ਸੋ ਮੇਰੀ ਬੇਨਤੀ ਆ, ਜਿੰਨੇ ਵੀ ਇਹਨੇ ਆਰੋਪ ਸਾਡੇ ਤੇ ਲਾਏ ਸਾਰੇ ਝੂਠੇ ਆ ਔਰ ਇਹ ਸਾਡਾ ਬੈਠ ਕੇ ਪੰਚਾਇਤ ਦੇ ਵਿੱਚ ਗੱਲ ਕਰੇ, ਸੱਜਣਾ ਦੇ ਵਿੱਚ ਗੱਲ ਕਰੇ, ਜਿਹਦਾ ਕਸੂਰ ਹੋਊਗਾ ਅਸੀਂ ਉਹ ਮੰਨਣ ਨੂੰ ਵੀ ਤਿਆਰ ਆ। ਪਰ ਇਹ ਬੰਦੇ ਦਾ ਜੇ ਕੱਲ੍ਹ ਨੂੰ ਕੋਈ ਨੁਕਸਾਨ ਹੋ ਜਾਂਦਾ, ਉਹਦੇ ਅਸੀਂ ਜ਼ਿੰਮੇਵਾਰ ਨਹੀਂ। ਅਗਰ ਸਾਡੇ ਮੁੰਡੇ ਦਾ ਕੋਈ ਨੁਕਸਾਨ ਹੋ ਗਿਆ ਕਿਤੇ, ਇਹ ਕਿਉਂਕਿ ਇਹਦੇ ਨਾਲ ਬਹੁਤ ਸਾਰੇ ਮੁੰਡੇ ਆ, ਇਹਨੂੰ ਪਹਿਲਾਂ ਵੀ ਬੰਦੇ ਲਿਆ ਕੇ ਮੇਰੇ ਮੁੰਡੇ ਦੇ ਦਾਤ ਮਾਰਿਆ ਔਰ ਸਾਰਾ ਇਸ ਪਿੰਡ ਦੀ ਗਵਾਹ ਆ, ਲੋਕਾਂ ਨੂੰ ਪਤਾ ਆ ਇਸ ਗੱਲ ਦਾ। ਉਸ ਤੋਂ ਬਾਅਦ ਇਹਨੂੰ ਬਹੁਤ ਸਾਰੇ ਨਜਾਇਜ਼ ਕਰਨ ਘਿਨਾਉਣੀਆਂ ਹਰਕਤਾਂ ਕਰਦੀਆਂ। ਦਾਸ ਧੀਆਂ ਭੈਣਾਂ ਵਾਲਾ, ਲੜਕੀਆਂ ਵਾਲਾ ਸਮਾਜ ਵਿੱਚ ਰਹਿੰਦਾ ਆ। ਇਹਦੀ ਨਾ ਕੋਈ ਸ਼ਾਦੀ ਹੋਈ ਆ, ਨਾ ਕੋਈ ਭੈਣ, ਨਾ ਕੋਈ ਭਰਾ, ਔਰ ਇਹ ਮਾਂ ਪਿਓ ਤੋਂ ਅਲੱਗ ਰਹਿੰਦਾ ਆਪਣੇ ਘਰ ਦੇ ਵਿੱਚ। ਮੈਂ ਬੇਨਤੀ ਕਰਦਾ, ਇਹਦੇ ਸਾਰੇ ਆਰੋਪ ਝੂਠੇ ਆ। ਜੈ ਗੁਰਦੇਵ, ਧੰਨ ਗੁਰਦੇਵ। ਜਦੋਂ ਵੀ ਸਾਨੂੰ ਪਿੰਡ ਦੇ ਪਤਵੰਤੇ ਬਿਠਾਲਣਗੇ, ਦਾਸ ਬੈਠਣ ਨੂੰ ਤਿਆਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।